ਮਜੀਠੀਆ ਦੀ ਹਮਾਇਤ ਕਰਨ ਤੇ ਸੀਐਮ ਮਾਨ ਦੀ ਵਿਰੋਧੀਆਂ ਨੂੰ ਸਿੱਧੀ ਚੇਤਾਵਨੀ, ਬੋਲੇ ਬਿਆਨਬਾਜ਼ੀ ਦੀ ਥਾਂ ਹੁਣ ਕਾਗਜ਼ ਕਰੋ ਤਿਆਰ, ਪੰਜਾਬ ਨੂੰ ਲੁੱਟਣ ਵਾਲਿਆਂ ਤੇ ਪੱਕੇ ਪੈਰੀ ਹੋਏਗਾ ਐਕਸ਼ਨ। ਸ਼ਹੀਦੀ ਸਮਾਗਮ 'ਚ ਪਏ ਭੰਗੜੇ ਨੂੰ ਲੈ ਕੇ ਜਥੇਦਾਰ ਸਖਤ, ਮੰਤਰੀ ਹਰਜੋਤ ਬੈਂਸ ਨੂੰ ਅਕਾਲ ਤਖਤ ਸਾਹਿਬ ਤੇ ਕੀਤਾ ਤਲਬ, ਇੱਕ ਅਗਸਤ ਨੂੰ ਪੇਸ਼ ਹੋਣ ਦੇ ਦਿੱਤੇ ਹੁਕਮ। ਤਾਂ ਬੈਂਸ ਬੋਲੇ ਤਖਤ ਦਾ ਹਰ ਹੁਕਮ ਖਿੜੇ ਮੱਥੇ ਪ੍ਰਵਾਨ। ਸ਼੍ਰੀਨਗਰ 'ਚ ਹੋਏ ਸ਼ਹੀਦੀ ਸ਼ਤਾਬਦੀ ਸਮਾਗਮ ਨੂੰ ਲੈ ਕੇ ਐਸਜੀਪੀਸੀ ਦੀ ਨਾਰਾਜ਼ਗੀ ਬਰਕਰਾਰ, ਧਾਮੀ ਬੋਲੇ ਗਲਤੀ ਲਈ ਪੰਜਾਬ ਸਰਕਾਰ ਮੰਗੇ ਮਾਫੀ, ਪਤਾ ਹੋਣੀ ਚਾਹੀਦੀ ਸੀ ਸਿੱਖ ਮਰਿਆਦਾ। ਹਿਸਾਰ 'ਚ ਸੀਈਟੀ ਦੀ ਪ੍ਰੀਖਿਆ ਦੌਰਾਨ ਜ਼ਬਰਦਸਤ ਹੰਗਾਮਾ, ਸਿੱਖ ਨੌਜਵਾਨ ਨੂੰ ਕੜਾ ਪਾ ਕੇ ਪ੍ਰੀਖਿਆ ਕੇਂਦਰ ਜਾਣ ਤੋਂ ਰੋਕਿਆ, ਕਾਫੀ ਸਮਾਂ ਬੀਤਣ ਤੋਂ ਬਾਅਦ ਐਗਜ਼ਾਮ ਦੇਣ ਦੀ ਦਿੱਤੀ ਇਜਾਜ਼ਤ। ਅੰਮ੍ਰਿਤਸਰ 'ਚ ਪੁਲਿਸ ਨਾਲ ਮੁੱਠਭੇੜ ਦੌਰਾਨ ਬਦਮਾਸ਼ ਜ਼ਖਮੀ, ਹਥਿਆਰਾਂ ਦੀ ਰਿਕਵਰੀ ਦੌਰਾਨ ਪੁਲਿਸ ਦੀ ਰਿਵਾਲਵਰ ਖੋਹਣ ਦੀ ਕੀਤੀ ਸੀ ਕੋਸ਼ਿਸ਼, ਤਿੰਨ ਸਾਥੀਆਂ ਨਾਲ ਰੰਗਦਾਰੀ ਦੇ ਮਾਮਲੇ 'ਚ ਕੀਤਾ ਸੀ ਗ੍ਰਿਫਤਾਰ। ਨਕਲੀ ਦੇਸੀ ਘਿਓ ਨੂੰ ਲੈ ਕੇ ਐਸਜੀਪੀਸੀ ਦਾ ਸੰਗਤਾਂ ਨੂੰ ਫਰਮਾਨ, ਕਿਹਾ ਗੁਰੂ ਘਰਾਂ ਦੀ ਜੋਤ ਲਈ ਸ਼ੁੱਧ ਦੇਸੀ ਘਿਓ ਹੀ ਲਿਆਂਦਾ ਜਾਵੇ। ਅੰਮ੍ਰਿਤਸਰ 'ਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਲੱਗੇ ਬੋਰਡ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਸਰਕਾਰੀ ਛੁੱਟੀ ਦੀ ਮੰਗ, ਐਸਜੀਪੀਸੀ ਨੇ ਕੇਂਦਰ ਸਰਕਾਰ ਤੋਂ ਕੀਤੀ ਅਪੀਲ, ਪੱਚੀ ਨਵੰਬਰ ਨੂੰ ਦੇਸ਼ ਭਰ ਚ ਐਲਾਨੀ ਜਾਵੇ ਛੁੱਟੀ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਯੂਟਿਊਬਰ ਮਲਿਕ ਤੋਂ। ਯੂਟਿਊਬਰ arman malik ਦੇ ਪਰਿਵਾਰ ਤੇ ਐਫ ਆਈ ਆਰ ਦਰਜ ਹੋਈ ਹੈ। arman malik ਔਰ ਉਸ ਦੀਆਂ ਦੋਨੇ ਪਤਨੀਆਂ ਪਾਇਲ ਤੇ ਕ੍ਰਿਤਿਕਾ ਮਲਿਕ ਤੇ ਐਫ ਆਈ ਆਰ ਦਰਜ ਕੀਤੀ ਹੈ ਸੰਗਰੂਰ ਪੁਲਿਸ ਨੇ ਔਰ ਇਲਜ਼ਾਮ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ। arman malik ਤੇ ਹਨੂੰਮਾਨ ਜੀ ਦਾ ਭੇਸ ਬਣਾ ਕੇ ਡਾਂਸ ਕਰਨ ਦੇ ਇਲਜ਼ਾਮ ਨੇ। ਬਜਰੰਗ ਦਲ ਹਿੰਦੂ ਵੱਲੋਂ ਇਸ ਕਾਰਵਾਈ ਦੀ ਮੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਕਾਲੀ ਮਾਤਾ ਦਾ ਰੂਪ ਧਾਰ ਕੇ arman malik ਦੀ ਪਤਨੀ ਉਹ ਵੀ ਵਿਵਾਦਾਂ ਦੇ ਵਿੱਚ ਆਈ ਸੀ, ਜਿਸ ਤੋਂ ਬਾਅਦ ਪਟਿਆਲਾ ਕੋਰਟ 'ਚ arman malik ਤੇ ਉਸ ਦੀਆਂ ਦੋਵਾਂ ਪਤਨੀਆਂ ਖਿਲਾਫ ਪਟੀਸ਼ਨ ਦਰਜ ਕਰਵਾਈ ਗਈ ਸੀ। ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਨੇ ਇਹ ਪਟੀਸ਼ਨ ਪਾਈ ਹੈ। arman malik ਤੇ ਹਿੰਦੂ ਦੇਵੀ ਦੇਵਤਿਆਂ ਦੇ ਅਪਮਾਨ ਦੇ ਇਲਜ਼ਾਮ ਲੱਗੇ ਨੇ। ਕੋਰਟ ਨੇ ਪੁਲਿਸ ਤੋਂ ਡਿਟੇਲਡ ਰਿਪੋਰਟ ਮੰਗ ਲਈ ਹੈ। ਹਾਲਾਂਕਿ payal mailk ਇਸ ਲਈ ਮਾਫੀ ਵੀ ਮੰਗ ਚੁੱਕੇ ਨੇ।
ਹਿੰਦੂ ਧਰਮ ਦਾ ਮਜ਼ਾਕ ਬਣਾ ਬਣਾਇਆ ਹੈ, ਉਹਦੇ ਤੇ ਟੀ ਆਰ ਪੀ ਲੈਣਾ ਚਾਹੁੰਦੇ ਨੇ, ਉਹ ਤੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ, ਆਪਣੇ ਚੈਨਲਾਂ ਦੇ ਵਿਊ ਚਾਹੁੰਦੇ ਨੇ। ਇਸ ਲਈ ਅਸੀਂ ਕੋਰਟ ਦਾ ਸਹਾਰਾ ਲੈ ਕੇ ਇਹਨਾਂ ਨੂੰ ਕਾਨੂੰਨੀ ਸਜ਼ਾ ਦਿਵਾਵਾਂਗੇ। ਜਿਹੜਾ ਇਹਨਾਂ ਨੇ ਹਿੰਦੂ ਧਰਮ ਨੂੰ ਇੱਕ ਮਜ਼ਾਕ ਦਾ, ਇੱਕ ਹਾਸੇ ਦਾ ਪਾਤਰ ਬਣਾਉਣ ਦਾ ਕੋਸ਼ਿਸ਼ ਕੀਤਾ ਹੈ, ਅਸੀਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਔਰ ਇਹਨਾਂ ਤੇ ਪਰਚਾ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ, ਤਾਂ ਕਿ ਜਿਹੜਾ ਸਨਾਤਨ ਵਿਰੋਧੀ, ਧਰਮ ਵਿਰੋਧੀ ਕੋਈ ਵੀ ਕਾਰਜ ਕਰਦਾ ਹੈ, ਉਹਨੂੰ ਇੱਕ ਸਬਕ ਮਿਲ ਸਕੇ। ਉਹਦੇ ਲਈ ਆ ਚੇਤਾਵਨੀ ਹੋਊ।
ਤਾਂ ਸਾਡੇ ਸਹਿਯੋਗੀ ਚਰਨਜੀਵ ਕੌਸ਼ਲ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਚਰਨਜੀਵ, ਕੀ ਕੀ ਧਾਰਾਵਾਂ ਲਾਈਆਂ ਗਈਆਂ ਨੇ ਐਫ ਆਈ ਆਰ ਦੇ ਵਿੱਚ?
ਤਾਂ ਬਿਲਕੁਲ ਦੋ ਸੌ ਨੜਿਨਵੇਂ ਬੀ ਐਨ ਐਸ ਦੀ ਧਾਰਾ ਜਿਹੜੀ ਹੈਗੀ ਆ, ਉਹਦੇ ਤਹਿਤ ਕਿਤੇ ਨਾ ਕਿਤੇ ਵਿਜੇ ਜਿਹੜਾ ਇਹ ਮਾਮਲਾ ਦਰਜ ਹੋਇਆ। ਹੁਣ ਤੱਕ ਅਗਰ ਆਪਾਂ ਗੱਲ ਕਰੀਏ ਤਾਂ ਇਸ ਮਾਮਲੇ ਦੇ ਵਿੱਚ ਸਿਰਫ payal ਮਲਿਕ ਦੇ ਉੱਪਰ ਜਿਹੜਾ ਹੈਗਾ ਸੀ ਪਹਿਲਾਂ ਕਾਰਵਾਈ ਹੋਈ ਸੀ, ਉਸ ਤੋਂ ਬਾਅਦ ਪਟਿਆਲਾ 'ਚ ਨਾਲ ਕ੍ਰਿਤਿਕਾ ਮਲਿਕ ਲਈ ਗਈ। ਪਰ ਇੱਥੇ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਕਿ ਹੁਣ ਤੱਕ ਜੋ ਦੋਸ਼ ਲਗਾਏ ਜਾ ਰਹੇ ਸੀ, ਉਹ ਦੋਸ਼ਾਂ ਦੇ ਵਿੱਚ ਸਿਰਫ ਕਾਲੀ ਮਾਤਾ ਦਾ ਜਿਹੜਾ ਹੈਗਾ ਰੂਪ ਧਾਰਿਆ ਗਿਆ ਸੀ payal ਮਲਿਕ ਦੇ ਵਿੱਚ। ਪਰ ਜਿਹੜੀ ਹੁਣ ਇਹ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਦੋਂ payal ਮਲਿਕ ਕਾਲੀ ਮਾਤਾ ਦਾ ਰੂਪ ਧਾਰ ਕੇ ਜਿਹੜਾ ਹੈਗਾ ਡਾਂਸ ਕਰ ਰਹੀ ਹੈ, ਤਾਂ ਉਸਦੇ ਪਿੱਛੇ ਜਿਹੜਾ ਦੋਸ਼ ਲਗਾ ਰਹੇ ਨੇ ਇਹ ਬਾਬੇ ਭਾਰਦਵਾਜ ਜਿਹੜੇ ਸੰਗਰੂਰ ਦੇ ਹੈਗੇ ਨੇ, ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਪਿੱਛੇ ਅਰਮਾਨ ਮਲਿਕ ਸ਼੍ਰੀ ਹਨੂੰਮਾਨ ਜੀ ਦਾ ਰੂਪ ਧਾਰ ਕੇ ਆਉਂਦਾ ਤੇ ਉਹ ਡਾਂਸ ਕਰਦਾ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਇਹ ਇੱਕ ਵੱਡੇ ਦੋਸ਼ ਸਾਬਤ ਹੋਏ।
ਹੂੰ
ਹੁਣ ਤੱਕ ਜੋ payal ਮਲਿਕ ਤੋਂ ਇੱਕ ਗੱਲ ਸ਼ੁਰੂ ਹੋਈ ਸੀ, ਤਾਂ ਹੁਣ ਪੂਰੇ ਪਰਿਵਾਰ ਦੇ ਉੱਪਰ ਮਾਮਲਾ ਦਰਜ ਹੋ ਗਿਆ।
ਹੂੰ
ਸੰਗਰੂਰ ਦੇ ਵਿੱਚ ਇਹ ਮਾਮਲਾ ਦਰਜ ਹੋਇਆ, ਥਾਣਾ ਸਿਟੀ ਸੰਗਰੂਰ ਦੇ ਵਿੱਚ ਦੋ ਸੌ ਨੜਿਨਵੇਂ ਬੀ ਐਨ ਐਸ ਦੀ ਧਾਰਾ ਲੱਗੀ ਹੈ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਹੁਣ ਇਹ ਮਾਮਲਾ ਪਹੁੰਚ ਚੁੱਕਿਆ। ਤੇ ਕਿਤੇ ਨਾ ਕਿਤੇ ਸਾਫ਼ ਤੌਰ ਤੇ ਜਿਹੜੇ ਇਲਜ਼ਾਮ ਲਗਾ ਰਹੇ ਨੇ ਬੱਬੇ ਭਾਰਦਵਾਜ, ਉਹ ਕਹਿ ਰਹੇ ਨੇ ਕਿ ਮਾਫੀ ਮੰਗਣ ਦਾ ਉਹਦੇ ਕੋਈ ਤੁਕ ਨਹੀਂ ਬਣਦੀ। ਕਿਤੇ ਨਾ ਕਿਤੇ ਉਹ ਇਲਜ਼ਾਮ ਲਗਾ ਰਹੇ ਨੇ ਕਿ ਸਿਰਫ ਹਿੰਦੂ ਧਰਮ ਦੇ ਨਾਲ ਕਿਉਂ ਆਉਂਦਾ, ਹਿੰਦੂ ਨੇਤਾ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਇਹ ਜਿਹੜੀ ਕਾਰਵਾਈ ਕੀਤੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਪਹਿਲਾਂ ਜਿਵੇਂ ਪਟਿਆਲਾ ਕਾਲੀ ਮਾਤਾ ਮੰਦਿਰ ਵਿਖੇ ਆ ਕੇ ਜਿਹੜੀ payal ਮਲਿਕ ਦੇ ਵੱਲੋਂ ਮਾਫੀ ਮੰਗੀ ਗਈ ਸੀ, ਤਾਂ ਹੁਣ ਮਾਫੀ ਦਾ ਦੌਰ ਚੱਲਦਾ ਜਾਂ ਕਿਤੇ ਨਾ ਕਿਤੇ ਕਾਨੂੰਨੀ ਕਾਰਵਾਈ ਹੁੰਦੀ ਹੈ, ਇਹ ਜ਼ਰੂਰ ਦੇਖਣਾ ਹੋਊਗਾ। ਪਰ ਸਾਫ਼ ਤੌਰ ਦੇ ਉੱਪਰ ਇੱਕ ਵੱਡਾ
ਗ੍ਰਿਫਤਾਰੀ ਦਾ ਅੰਦੇਸ਼ਾ ਹੈ ਚਰਨਜੀਤ?
ਕਿਸ ਤਰੀਕੇ ਨਾਲ ਜੀ?
ਗ੍ਰਿਫਤਾਰੀ ਹੋ ਸਕਦੀ ਹੈ?
ਤਾਂ ਬਿਲਕੁਲ, ਕਿਉਂਕਿ ਜਦੋਂ ਵਾਰ-ਵਾਰ ਅਗਰ ਆਪਾਂ ਗੱਲ ਕਰੀਏ, ਪਹਿਲਾਂ ਪਟਿਆਲੇ ਦੇ ਵਿੱਚ ਵੀ ਕੇਸ ਦਰਜ ਹੋਇਆ, ਤਾਂ ਹੁਣ ਸੰਗਰੂਰ ਦੇ ਵਿੱਚ, ਤਾਂ ਹੁਣ ਕਿਤੇ ਨਾ ਕਿਤੇ ਪੂਰਾ ਪਰਿਵਾਰ ਇਸ ਝਾਂਸੇ ਦੇ ਵਿੱਚ ਆ ਗਿਆ। ਸਾਫ਼ ਤੌਰ ਤੇ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ, ਜਿਨ੍ਹਾਂ ਨੇ ਸ਼ਿਕਾਇਤ ਦਰਜ ਕਰੀ ਕਿ ਅਸੀਂ ਮਾਫੀ ਦੇ ਉੱਪਰ ਨਹੀਂ ਆਉਂਦੇ, ਅਸੀਂ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਵਾਂਗੇ। ਤਾਂ ਕਿਤੇ ਨਾ ਕਿਤੇ ਦੇਖਣਾ ਹੋਵੇ ਕਿ ਗ੍ਰਿਫਤਾਰੀ ਹੁੰਦੀ ਆ, ਮਾਫੀ ਮੰਗਦੇ ਨੇ ਜਿਹੜੇ ਹਿੰਦੂ ਨੇਤਾ ਹੈਗੇ ਨੇ, ਮੰਨਦੇ ਨੇ ਨਹੀਂ ਮੰਨਦੇ, ਇਹ ਇੱਕ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਪਰ ਇਹ ਵੀ ਇੱਕ ਵੱਡੀ ਗੱਲ ਹੈ ਕਿ ਜਿੱਦਾਂ ਦੀਆਂ ਵੀਡੀਓਜ਼ ਆ ਰਹੀਆਂ ਨੇ, ਇੱਕ ਪਾਸੇ payal ਮਲਿਕ ਮਾਤਾ ਕਾਲੀ ਦਾ ਰੂਪ ਧਾਰ ਰਹੀ ਹੈ, ਦੂਜੇ ਪਾਸੇ ਉਹਨਾਂ ਦੇ ਪਤੀ ਅਰਮਾਨ ਮਲਿਕ ਪਿੱਛੇ ਤੋਂ ਹਨੂੰਮਾਨ ਜੀ ਦਾ ਰੂਪ ਧਾਰ ਕੇ ਨੱਚਦੇ ਆ ਰਹੇ ਨੇ। ਇਹ ਜ਼ਰੂਰ ਕਿਤੇ ਨਾ ਕਿਤੇ ਜਿਹੜੇ ਹਿੰਦੂ ਧਰਮ ਦੇ ਲੋਕ ਨੇ, ਇਦਾਂ ਦੀਆਂ ਵੀਡੀਓਜ਼ ਦੇਖ ਕੇ ਉਹਨਾਂ ਦੇ ਮਨਾਂ ਨੂੰ ਠੇਸ ਜ਼ਰੂਰ ਪਹੁੰਚਦੀ ਆ। ਵਿਜੇ।
ਠੀਕ ਹੈ, ਠੀਕ ਹੈ, ਧੰਨਵਾਦ ਚਰਨਜੀਵ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਅਰਮਾਨ ਮਲਿਕ ਮੁਸ਼ਕਲਾਂ 'ਚ ਘਿਰੇ ਨੇ। ਪਹਿਲਾਂ ਉਹਨਾਂ ਦੀ ਪਤਨੀ payal ਮਲਿਕ ਤੇ ਕੋਰਟ 'ਚ ਮਾਮਲਾ ਪਹੁੰਚ ਗਿਆ ਔਰ ਮਾਫੀ ਮੰਗਣੀ ਪਈ ਉਹਨਾਂ ਨੂੰ ਕਾਲੀ ਮਾਤਾ ਮੰਦਿਰ ਖੁਦ ਪਹੁੰਚ ਕੇ। ਹੁਣ ਅਰਮਾਨ ਮਲਿਕ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰਨ ਦੇ ਮਾਮਲੇ 'ਚ ਘਿਰ ਗਏ ਨੇ। ਤੇ ਹੁਣ ਜ਼ਿਕਰ ਮਜੀਠੀਆ ਦੇ ਮੁੱਦੇ ਤੇ ਗਰਮਾਈ ਪੰਜਾਬ ਦੀ ਸਿਆਸਤ ਦਾ। ਕੈਪਟਨ ਅਮਰਿੰਦਰ ਸਿੰਘ ਨੇ ਮਜੀਠੀਆ ਦੀ ਹਮਾਇਤ ਕਰਨ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਗੜੇ ਨਿਸ਼ਾਨੇ ਸਾਧੇ। ਮੁੱਖ ਮੰਤਰੀ ਨੇ ਕੈਪਟਨ ਤੋਂ ਤਿੱਖੇ ਸਵਾਲ ਪੁੱਛਦੇ ਹੋਏ ਸੋਸ਼ਲ ਮੀਡੀਆ ਤੇ ਲਿਖਿਆ ਕਿ ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਦੇ ਮਨੁੱਖੀ ਅਧਿਕਾਰਾਂ ਦੀ ਚਿੰਤਾ ਹੋ ਗਈ। ਜਦੋਂ ਲੋਕਾਂ ਦੇ ਪੁੱਤ ਤੁਹਾਡੇ ਤੇ ਤੁਹਾਡੇ ਭਤੀਜੇ ਦੇ ਰਾਹ 'ਚ ਤੜਫ ਤੜਫ ਕੇ ਮਰ ਰਹੇ ਸੀ, ਉਸ ਵੇਲੇ ਤੁਸੀਂ ਮਹਿਫਿਲਾਂ 'ਚ ਬੈਠੇ ਸੀ। ਹੁਣ ਪੰਜਾਬ ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ, ਪਰ ਅਫਸੋਸ ਬਹੁਤ ਕੁਝ ਗਵਾ ਕੇ। ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਕਹਿ ਕੇ ਖਹਿੜਾ ਛੁਡਾਏਗੀ। ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ?
ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਮੈਨੂੰ ਚਿੰਤਾ ਹੈ। ਹੁਣ ਤੁਸੀਂ ਆ ਬਿਆਨਾਂ ਬੂਨਾਂ 'ਚ, ਹਮਾਇਤਾਂ ਹਮੂਤਾਂ 'ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ, ਆਪਣੇ ਆਪਣੇ ਕਾਗਜ਼ ਤਿਆਰ ਕਰੋ, ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀਂ ਹੋਊਗੀ।
ਦਰਅਸਲ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਸਿੰਘ ਮਜੀਠੀਆ ਦੇ ਸਮਰਥਨ 'ਚ ਪੋਸਟ ਕਰਕੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਸੀ ਤੇ ਪੋਸਟ 'ਚ ਲਿਖਿਆ ਸੀ ਕਿ ਪੰਜਾਬ ਸਰਕਾਰ ਦਾ ਮੰਨਣਾ ਹੈ ਕਿ ਸਸਤੀਆਂ ਸਨਸਨੀਖੇਜ਼ ਗੱਲਾਂ ਸਿਆਸੀ ਬਦਲਾਖੋਰੀ ਸ਼ਾਸਨ ਦਾ ਬਦਲ ਨੇ। ਪੰਜਾਬ ਨੇ ਕਦੇ ਵੀ ਲੋਕਤੰਤਰ ਤੇ ਅਜਿਹਾ ਘਿਨਾਉਣਾ ਹਮਲਾ ਨਹੀਂ ਦੇਖਿਆ ਜਿੱਥੇ ਉਹਨਾਂ ਨੇ ਕੁਸ਼ਾਸਨ ਅਤੇ ਭ੍ਰਿਸ਼ਟਾਚਾਰ ਦੇ ਆਲੋਚਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਚੁੱਪ ਕਰਵਾਇਆ ਜਾ ਰਿਹਾ ਹੈ। ਬਿਕਰਮ ਸਿੰਘ ਮਜੀਠੀਆ ਨੂੰ ਪਰੇਸ਼ਾਨ ਕਰਨਾ ਉਹਨਾਂ ਦੀਆਂ ਅਣਮਨੁੱਖੀ ਚਾਲਾਂ ਦੀ ਇੱਕ ਹੈਰਾਨ ਕਰਨ ਵਾਲੀ ਉਦਾਹਰਣ ਹੈ। ਮੈਂ ਇਸ ਰਾਜਨੀਤਿਕ ਅਤਿਆਚਾਰ ਦੀ ਸਖਤ ਨਿੰਦਾ ਕਰਦਾ ਹਾਂ। ਕੈਪਟਨ ਦੀ ਇਸ ਪੋਸਟ ਨੇ ਪੰਜਾਬ ਦੀ ਸਿਆਸਤ 'ਚ ਇੱਕ ਨਵਾਂ ਪੋਲੀਟੀਕਲ ਟੈਂਪਰੇਚਰ ਜਨਰੇਟ ਕਰ ਦਿੱਤਾ ਹੈ। ਤੇ ਉਧਰ ਇਸ ਮਾਮਲੇ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਅਰਸ਼ਦੀਪ ਕਲੇਰ ਦੇ ਪ੍ਰਤੀਕਰਮ ਵੀ ਸਾਹਮਣੇ ਆਏ।
ਭਗਵੰਤ ਮਾਨ ਸਾਹਿਬ, ਗੱਲ ਸੁਣ ਲਓ ਇੱਕ। ਮੈਂ ਉਦੋਂ ਵੀ ਬਿਆਨ ਦਿੱਤਾ ਸੀ, ਅੱਜ ਵੀ ਕਹਿਣਾ। ਅੱਜ ਮਜੀਠੀਏ ਦੇ ਵਕੀਲ, ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਰਾ ਮਾਰਦੇ ਫਿਰਦੇ ਆ। ਅੱਜ ਹੁੱਬ ਹੁੱਬ ਕੇ ਉਹ ਪ੍ਰੈਸ ਕਾਨਫਰੰਸਾਂ ਰੋਜ਼ ਕਰ ਰਹੇ ਆ। ਕਿਉਂ? ਕਿਉਂਕਿ ਭਗਵੰਤ ਮਾਨ ਸਿਆਂ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਬਾਰਾਂ ਸਾਲ ਬਾਅਦ ਕਲੀਨ ਚਿੱਟ ਦੇਤੀ। ਬਾਰਾਂ ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਤੇ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ। ਬਾਰਾਂ ਸਾਲ ਬਾਅਦ ਤੁਸੀਂ ਉਤੇ ਡੀਏ ਦਾ ਕੇਸ ਪਾ ਕੇ ਮਜੀਠੀਏ ਨੂੰ ਜੇਲ੍ਹ ਭੇਜਿਆ, ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ। ਇਹ ਦੇਣਾ ਪਊ, ਦੇਣਾ ਪਊ ਭਗਵੰਤ ਮਾਨ ਸਿਆਂ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਰੱਗ ਤੇ ਕਾਰਵਾਈਆਂ ਨੂੰ ਲੈ ਕੇ ਫੇਸਬੁੱਕ ਉੱਤੇ ਪੋਸਟ ਪਾ ਰਹੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰੱਗ ਉੱਤੇ ਕਾਰਵਾਈ ਕੀਤੀ ਕਿਹੜੀ ਹੈ, ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮਦਨ ਤੋਂ ਵੱਧ ਜਾਇਦਾਦ ਦੀਆਂ, ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਦੇ ਜੀ ਡਰੱਗ ਤੇ ਕਾਰਵਾਈ ਕਰਤੀ। ਸੋ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਫੇਸਬੁੱਕਾਂ ਦੇ ਉੱਤੇ ਐਸੀਆਂ ਪੋਸਟਾਂ ਪਾ ਕੇ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਨਾ ਖਰਾਬ ਕਰੋ। ਸਮਾਂ ਤੁਹਾਡਾ, ਜਗ੍ਹਾ ਤੁਹਾਡੀ, ਆਓ ਆਪਾਂ ਖੁੱਲ੍ਹ ਕੇ ਮੁੱਦਿਆਂ ਤੇ ਬਹਿਸ ਕਰੀਏ।
ਤੇ ਹੁਣ ਜ਼ਿਕਰ ਸ਼ਹੀਦੀ ਸ਼ਤਾਬਦੀ ਸਮਾਗਮ ਦਾ, ਜਿਹੜਾ ਸਮਾਗਮ ਸ਼੍ਰੀਨਗਰ ਦੇ ਵਿੱਚ ਹੋਇਆ ਸੀ ਔਰ ਵਿਵਾਦਾਂ ਦੀ ਭੇਂਟ ਚੜ੍ਹ ਗਿਆ। ਉਸ ਸਮਾਗਮ 'ਚ ਹੋਏ ਭੰਗੜੇ ਨੂੰ ਲੈ ਕੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਾਸ਼ਾ ਮੰਤਰੀ ਹਰਜੋਤ ਬੈਂਸ ਨੂੰ ਤਲਬ ਕਰ ਲਿਆ। ਅਕਾਲ ਤਖਤ ਨੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਵੀ ਪੇਸ਼ ਹੋਣ ਦਾ ਆਦੇਸ਼ ਦਿੱਤਾ ਹੈ। ਇਹ ਪੇਸ਼ੀ ਇੱਕ ਅਗਸਤ ਨੂੰ ਨਿਰਧਾਰਿਤ ਕੀਤੀ ਗਈ ਹੈ। ਦਰਅਸਲ ਸਮਾਗਮ 'ਚ ਭੰਗੜਾ ਪਾਉਣ ਨੂੰ ਲੈ ਕੇ ਸਿੱਖ ਜਥੇਬੰਦੀਆਂ 'ਚ ਨਾਰਾਜ਼ਗੀ ਦੇਖੀ ਗਈ ਸੀ ਤੇ ਇਸ ਨੂੰ ਧਾਰਮਿਕ ਮਰਿਆਦਾ ਦਾ ਉਲੰਘਣ ਮੰਨਿਆ ਗਿਆ, ਜਿਸ ਤੋਂ ਬਾਅਦ ਤਖਤ ਸਾਹਿਬ ਨੇ ਕਾਰਵਾਈ ਕੀਤੀ ਹੈ।
ਹਰਜੋਤ ਸਿੰਘ ਬੈਂਸ ਨੂੰ ਵੀ ਸੱਦਿਆ ਕਿਉਂਕਿ ਜ਼ਿੰਮੇਵਾਰ ਹੈ ਸਿੱਧੇ ਤੌਰ ਦੇ ਉੱਤੇ, ਪਰ ਇੱਕ ਮਰਿਆਦਾ ਹੁੰਦੀ ਅਕਾਲ ਤਖਤ ਦੀ ਵੀ ਕਿਹਨੂੰ ਸੱਦਿਆ ਜਾ ਸਕਦਾ, ਕਿਹਨੂੰ ਨਹੀਂ ਸੱਦਿਆ ਜਾ ਸਕਦਾ। ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਸਿੱਧੀ ਬਣਦੀ ਆ, ਪਰ ਅਕਾਲ ਤਖਤ ਦਾ ਜਿਹਦੇ ਉੱਤੇ ਕਿਸੇ ਨੂੰ ਸਾਦੇ ਆ ਉਹਦੀ ਇੱਕ ਮਰਿਆਦਾ ਆ ਵੀ ਕਿਹਨੂੰ ਸੱਦਿਆ ਜਾ ਸਕਦਾ। ਉਹ ਜਥੇਦਾਰ ਸਾਹਿਬ ਨੂੰ ਜੇ ਜਿਹਨੂੰ ਜਿਹਨੂੰ ਸੱਦਿਆ ਆ ਉਹਨੇ ਸੋਚ ਸਮਝ ਕੇ ਸਾਰਾ ਸੱਦਿਆ ਹੋਣਾ। ਅਖਲਾਕੀ ਜ਼ਿੰਮੇਵਾਰੀ ਤੇ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਦੀ।
ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੁਆਰਾ ਤਲਬ ਕੀਤੇ ਜਾਣ ਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਕਰ ਮਾਫੀ ਮੰਗੀ ਤੇ ਕਿਹਾ ਕਿ ਉਹ ਅਕਾਲ ਤਖਤ ਸਾਹਿਬ ਦੇ ਹਰ ਆਦੇਸ਼ ਨੂੰ ਸਿਰ ਮੱਥੇ ਮੰਨਦੇ ਨੇ ਤੇ ਨੰਗੇ ਪੈਰੀ ਤਖਤ ਸਾਹਿਬ ਹਾਜ਼ਰ ਹੋਣਗੇ। ਉਹ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਸਵੀਕਾਰਦੇ ਨੇ। ਹਰਜੋਤ ਬੈਂਸ ਨੇ ਸਰਵਜਨਕ ਰੂਪ ਨਾਲ ਮਾਫੀ ਮੰਗਦੇ ਹੋਏ ਕਿਹਾ ਕਿ ਜੇਕਰ ਪ੍ਰੋਗਰਾਮ 'ਚ ਕੋਈ ਗਲਤੀ ਹੋਈ ਹੈ ਤਾਂ ਉਸ ਦੇ ਲਈ ਉਹ ਖਿਮਾ ਦੇ ਜਾਚਕ ਨੇ। ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਤਖਤ ਸਾਹਿਬ ਦੇ ਹਰ ਆਦੇਸ਼ ਨੂੰ ਪੂਰੀ ਸ਼ਰਧਾ ਨਾਲ ਮੰਨਣਗੇ ਤੇ ਅੱਗੇ ਤੋਂ ਅਜਿਹੀ ਕੋਈ ਭੁੱਲ ਨਾ ਹੋਵੇ ਇਸ ਦਾ ਵੀ ਧਿਆਨ ਰੱਖਣਗੇ। ਤੇ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਗਾਏ ਗੀਤਾਂ ਤੇ ਪਏ ਭੰਗੜੇ ਨੂੰ ਲੈ ਕੇ ਪੰਜਾਬ ਦਾ ਸਿਆਸੀ ਪਾਰਾ ਵੀ ਚੜ੍ਹਦਾ ਨਜ਼ਰ ਆ ਰਿਹਾ। ਬੀਜੇਪੀ ਨੇਤਾ ਇਕਬਾਲ ਸਿੰਘ ਲਾਲਪੁਰਾ ਨੇ ਵੀ ਹਰਜੋਤ ਬੈਂਸ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਇਹ ਧਾਰਮਿਕ ਅਪਮਾਨ ਹੈ ਤੇ ਇਸ ਦੇ ਲਈ ਪੰਜਾਬ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਨਾਲ ਹੀ ਸ਼੍ਰੀਨਗਰ 'ਚ ਹੋਏ ਅਜਿਹੇ ਹੀ ਇੱਕ ਸਮਾਰੋਹ ਤੇ ਵੀ ਸਵਾਲ ਚੱਕੇ।
गुरु ग्रंथ साहब का प्रकाश होता, लोगों को गुरु साहब के बारे में बताया जाता, उनका इतिहास बताया जाता, उनका फलसफा बताया जाता। ऐसा वहाँ कुछ नहीं हुआ। जो ये नाच गाना हुआ वो सिख धर्म की मर्यादाओं के खिलाफ है।
ਉਧਰ ਐਸਜੀਪੀਸੀ ਦਾ ਕਹਿਣਾ ਹੈ ਕਿ ਗੁਰੂ ਦੀ ਹਾਜ਼ਰੀ 'ਚ ਸਿਰਫ ਅੰਮ੍ਰਿਤਧਾਰੀ ਹੀ ਗੁਰਬਾਣੀ ਦਾ ਪਾਠ ਕਰ ਸਕਦੇ ਨੇ ਤੇ ਅਜਿਹੇ ਆਯੋਜਨ ਸਰਕਾਰ ਬਿਨਾਂ ਤਾਲਮੇਲ ਦੇ ਨਹੀਂ ਕਰ ਸਕਦੀ। ਐਸਜੀਪੀਸੀ ਨੇ ਸਰਕਾਰ ਨੂੰ ਸਾਫ਼ ਕਿਹਾ ਕਿ ਟਕਰਾਵ ਦੀ ਸਥਿਤੀ 'ਚ ਨਾ ਆਓ ਤੇ ਧਾਰਮਿਕ ਮਰਿਆਦਾ ਦਾ ਸਨਮਾਨ ਕਰੋ।
ਕਿ ਵਕਾਰ ਦਾ ਸਵਾਲ ਨਾ ਬਣਾਓ, ਕੌਣ ਮੋਹਰੇ ਆ ਕੌਣ ਪਿੱਛੇ ਇਹ ਸਵਾਲ ਨਾ ਬਣਾਓ, ਟਕਰਾਅ ਵਾਲੀ ਸਿਚੁਏਸ਼ਨ ਪੰਜਾਬ ਸਰਕਾਰ ਨਾ ਲਿਆਵੇ। ਸਗੋਂ ਅਸੀਂ ਅੱਜ ਵੀ ਚਾਈਂ ਚਾਈਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬੇਨਤੀ ਵੀ ਜਾ ਕੇ ਕਰਾਂਗੇ, ਸੱਦਾ ਪੱਤਰ ਵੀ ਦਿਆਂਗੇ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ, ਉਹਨਾਂ ਸਮਾਗਮਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ। ਜੀ ਆਇਆਂ ਕਹਿੰਦੇ ਆ।
ਐਸਜੀਪੀਸੀ ਨੇ ਦੋ ਟੁਕ ਕਿਹਾ ਕਿ ਗੁਰੂ ਸਾਹਿਬਾਨਾਂ ਦੇ ਸ਼ਹਾਦਤ ਦਿਵਸ ਤੇ ਇਸ ਤਰ੍ਹਾਂ ਦੀਆਂ ਹਰਕਤਾਂ ਕਿਸੇ ਵੀ ਕੀਮਤ ਤੇ ਮਨਜ਼ੂਰ ਨਹੀਂ। ਮੁੱਦਾ ਬੇਸ਼ੱਕ ਧਾਰਮਿਕ ਹੈ, ਪਰ ਇਸਨੇ ਪੰਜਾਬ ਦਾ ਸਿਆਸੀ ਪਾਰਾ ਵਧਾ ਦਿੱਤਾ ਹੈ, ਪੰਜਾਬ ਦੀ ਸਿਆਸਤ ਗਰਮਾ ਦਿੱਤੀ ਹੈ। ਸਰਕਾਰ ਤੇ ਐਸਜੀਪੀਸੀ ਦੇ ਵਿੱਚ ਪਹਿਲਾਂ ਹੀ ਇਹਨਾਂ ਮੁੱਦਿਆਂ ਤੇ ਕਸ਼ਮਕਸ਼ ਚੱਲ ਰਹੀ ਸੀ ਤੇ ਹੁਣ ਐਸਜੀਪੀਸੀ ਕਹਿ ਰਹੀ ਹੈ ਕਿ ਜੋ ਸਾਡਾ ਖਦਸ਼ਾ ਸੀ ਉਹ ਠੀਕ ਨਿਕਲਿਆ, ਕਿਉਂਕਿ ਪਹਿਲੇ ਸਮਾਗਮ ਦੇ ਵਿੱਚ ਹੀ ਇਹ ਚੀਜ਼ਾਂ ਸਾਹਮਣੇ ਆ ਗਈਆਂ ਨੇ ਜਿੱਥੇ ਮਰਿਆਦਾ ਦਾ ਪਾਲਨ ਨਹੀਂ ਹੋਇਆ। ਔਰ ਜਦੋਂ ਇਸ ਮਾਮਲੇ ਦੇ ਵਿੱਚ ਮਸਲਾ ਨਾ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚੇ ਬਲਕਿ ਭਾਸ਼ਾ ਮੰਤਰੀ ਤੱਕ ਨੂੰ ਤਲਬ ਕਰ ਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੌੜ ਮੰਡੀ 'ਚ ਨਕਲੀ ਘਿਓ ਦੀ ਸੀਕ੍ਰੇਟ ਇਨਫੋਰਮੇਸ਼ਨ ਤੇ ਫੂਡ ਸੇਫਟੀ ਵਿਭਾਗ ਤੇ ਪੁਲਿਸ ਨੇ ਰੇਡ ਕੀਤੀ। ਮੌਕੇ ਤੇ ਰੇਡ ਮਾਰ ਕੇ ਟੀਮ ਨੇ ਕਈ ਦੁਕਾਨਾਂ ਤੋਂ ਘਿਓ ਦੇ ਸੈਂਪਲ ਭਰੇ, ਜਿਨ੍ਹਾਂ ਨੂੰ ਲੈਬੋਰਟਰੀ 'ਚ ਜਾਂਚ ਦੇ ਲਈ ਭੇਜਿਆ ਗਿਆ। ਜੇਕਰ ਇਹ ਸੈਂਪਲ ਜਾਂਚ ਫੇਲ ਹੁੰਦੇ ਨੇ ਤਾਂ ਦੁਕਾਨਦਾਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਡਿਸਟ੍ਰਿਕਟ ਫੂਡ ਸੇਫਟੀ ਅਫਸਰ ਨੂੰ ਇਤਲਾਹ ਦੇ ਦਿੱਤੀ ਸੀ, ਜਿਨ੍ਹਾਂ ਨੇ ਮੌਕੇ 'ਤੇ ਆ ਕੇ ਆਪਦੇ ਟੀਮ ਸਮੇਤ ਉੱਥੋਂ ਸੈਂਪਲਿੰਗ ਕਰ ਲਈ ਹੈ ਅਤੇ ਉਹ ਅੱਗੇ ਅਗਾਂਹ ਲੈਬ 'ਚ ਭੇਜਣਗੇ।
ਦਰਅਸਲ ਨਕਲੀ ਘਿਓ ਦੀ ਵਿਕਰੀ ਦੀ ਪੁਲਿਸ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫੂਡ ਸੇਫਟੀ ਮਹਿਕਮੇ ਨੂੰ ਸੱਦਿਆ ਤੇ ਕਾਰਵਾਈ ਕੀਤੀ ਗਈ।
ਇਹ ਦੋ ਵਰਾਇਟੀ ਦੇ ਘਿਓ ਦੇ ਸੈਂਪਲਿੰਗ ਕੀਤੀ ਹੈ ਜੀ, ਠੀਕ ਹੈ। ਉਹਨਾਂ ਨੇ ਚਾਰ ਚਾਰ ਡੱਬੇ ਕੱਢੇ। ਅਗਰ ਸੈਂਪਲ ਫੇਲ ਆਉਂਦੇ ਤਾਂ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ, ਨਹੀਂ ਤੇ ਪਾਸ ਹੁੰਦੇ ਤਾਂ ਫਿਰ ਓਕੇ।
ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਹੈ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਫੜੀਆਂ ਗਈਆਂ ਤਾਂ ਸਿੱਧੀ ਐਫ ਆਈ ਆਰ ਤੇ ਲਾਇਸੈਂਸ ਰੱਦ ਕਰਨ ਦੀ ਕਾਰਵਾਈ ਕੀਤੀ ਜਾਏਗੀ। ਤੇ ਹੁਣ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਾਡਾ ਸਵਾਲ ਵੀ ਇਸੇ ਨਾਲ ਜੁੜਿਆ ਹੈ। Food Safety and Standards Authority of India ਯਾਨੀ F F S F S S A I ਦੇ ਤਹਿਤ ਕਿਹੜੀ ਯੋਜਨਾ ਸਕੂਲਾਂ ਦੇ ਵਿੱਚ ਚਲਾਈ ਜਾਂਦੀ ਹੈ? F S S A I ਦੇ ਤਹਿਤ ਕਿਹੜੀ ਯੋਜਨਾ ਸਕੂਲਾਂ ਦੇ ਵਿੱਚ ਚਲਾਈ ਜਾਂਦੀ ਹੈ? ਚਾਰ ਆਪਸ਼ਨਸ ਨੇ। Option A Fit India, option B safe and nutritious food, option C Beti Bachao ਜਾਂ option D mid day meal. ਇਹਨਾਂ ਚਾਰਾਂ ਚੋਂ ਇੱਕ ਆਪਸ਼ਨ ਤੁਸੀਂ ਜਵਾਬ ਦੇਣਾ ਹੈ। ਇਸ ਦਾ ਸਹੀ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਅਖੀਰ 'ਚ ਦੇਵਾਂਗੇ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਨਕਲੀ ਦੇਸੀ ਘਿਓ ਨੂੰ ਲੈ ਕੇ ਐਸਜੀਪੀਸੀ ਸਖਤ ਨਜ਼ਰ ਆਈ ਹੈ ਔਰ ਐਸਜੀਪੀਸੀ ਨੇ ਸੰਗਤਾਂ ਨੂੰ ਇਹ ਫਰਮਾਨ ਦਿੱਤਾ ਹੈ ਕਿ ਗੁਰੂ ਘਰਾਂ ਦੀ ਜੋਤ 'ਚ ਸ਼ੁੱਧ ਦੇਸੀ ਘਿਓ ਵਰਤਿਆ ਜਾਵੇ। ਅੰਮ੍ਰਿਤਸਰ 'ਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਇਹ ਬੋਰਡ ਤੱਕ ਲਾਏ ਗਏ ਨੇ, ਜਿਸ ਦੇ ਵਿੱਚ ਇਹ ਹਦਾਇਤਾਂ ਨੇ ਕਿ ਨਕਲੀ ਦੇਸੀ ਘਿਓ ਨਹੀਂ ਲਿਆਉਣਾ ਚਾਹੀਦਾ, ਸ਼ੁੱਧ ਦੇਸੀ ਘਿਓ ਹੀ ਵਰਤਿਆ ਜਾਵੇ ਗੁਰੂ ਘਰਾਂ ਦੀ ਜੋਤ ਦੇ ਵਿੱਚ।
ਇਹ ਭਾਜੀ ਬਹੁਤ ਵਧੀਆ ਗੱਲ ਹੋਈ ਆ ਜਿਹੜੇ ਕਿ ਬੋਰਡ ਲੱਗ ਰਹੇ ਨੇ ਬੋਰਡਾਂ ਦੇ ਨਾਲ, ਕਿਉਂਕਿ ਜਿਹੜੀ ਸੰਗਤ ਆਂਦੀ ਆ ਉਹ ਕਮ ਸੇ ਕਮ ਬੋਰਡਾਂ ਵੱਲ ਵੇਖ ਕੇ ਇਹ ਜ਼ਰੂਰ ਮਹਿਸੂਸ ਕਰੇਗੀ ਵੀ ਜਿਹੜਾ ਨਕਲੀ ਘਿਓ ਵਿਕ ਰਿਹਾ ਵਾ ਉਹ ਗਲਤ ਹੈ। ਘਿਓ ਜਿਹੜਾ ਵਾ ਬ੍ਰਾਂਡਡ ਕੰਪਨੀ ਦਾ ਅਤੇ ਘਰ ਦਾ ਹੀ ਜਿਹੜਾ ਵਾ ਉਹ ਲਿਆ ਕੇ ਬਾਬਾ ਨੂੰ ਅਰਪਣ ਕੀਤਾ ਜਾਵੇ। ਉਹਦੇ ਨਾਲ ਗੁਰੂ ਘਰ ਦੇ ਲੰਗਰਾਂ ਵਿੱਚ ਅਤੇ ਕੜਾਹ ਪ੍ਰਸ਼ਾਦ ਦੇ ਵਿੱਚ ਜਿਹੜਾ ਘਿਓ ਵਾ ਉਹ ਬਿਲਕੁਲ ਓਰੀਜਨਲ ਜਾਏਗਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਸੰਗਤ ਪ੍ਰਾਪਤ ਕਰਨਗੀਆਂ। ਹਾਂਜੀ ਸਰ, ਬਹੁਤ ਵਧੀਆ ਗੱਲ ਹੈ। ਇਹ ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਤੇ ਸਟਾਫ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਬੋਰਡ ਲਾਏ ਗਏ ਨੇ, ਇਹਦੇ ਨਾਲ ਸੰਗਤ ਅਵੇਅਰਨੈਸ ਆਏਗੀ ਅਤੇ ਸੰਗਤ ਨੂੰ ਪਤਾ ਲੱਗੇਗਾ।
ਤੇ ਖਬਰ ਹਿਸਾਰ ਤੋਂ ਹੈ। ਹਿਸਾਰ ਦੇ ਵਿੱਚ ਸੀਈਟੀ ਪ੍ਰੀਖਿਆ ਦੇ ਵਿੱਚ ਉਸ ਵੇਲੇ ਵਿਵਾਦ ਖੜਾ ਹੋ ਗਿਆ ਜਦੋਂ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਕੜਾ ਪਾ ਕੇ ਪ੍ਰੀਖਿਆ ਕੇਂਦਰ 'ਚ ਜਾਣ ਤੋਂ ਰੋਕ ਦਿੱਤਾ। ਦਰਅਸਲ ਸਿੱਖ ਨੌਜਵਾਨ ਹਿਸਾਰ ਦੇ ਸੈਕਟਰ ਸੋਲਾਂ ਸਤਾਰਾਂ ਸਥਿਤ ਸਮਾਲ ਵੰਡਰ ਸਕੂਲ ਕੇਂਦਰ ਦੇ ਵਿੱਚ ਪ੍ਰੀਖਿਆ ਦੇਣ ਪਹੁੰਚਿਆ ਸੀ, ਜਿੱਥੇ ਪੁਲਿਸ ਨੇ ਉਸ ਨੂੰ ਕਿਰਪਾਨ ਲਿਜਾਣ ਦੀ ਇਜਾਜ਼ਤ ਤਾਂ ਦਿੱਤੀ, ਪਰ ਉਸ ਨੂੰ ਕੜਾ ਉਤਾਰਨ ਨੂੰ ਕਿਹਾ ਤੇ ਨੌਜਵਾਨ ਦੇ ਮਨਾ ਕਰਨ ਤੇ ਉਸ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ, ਜਿਸ ਦੇ ਚੱਲਦੇ ਪ੍ਰੀਖਿਆ ਕੇਂਦਰ ਦਾ ਮਾਹੌਲ ਗਰਮਾ ਗਿਆ।
हमने ऐसा नहीं कहा लड़कियों को नहीं लाने देते। हमारे लिए हमारे अफसरों का थोड़ा अंकल एक मिनट।
ऐसा है ऐसा है आर्टिकल पच्चीस, ठीक है, भारत के संविधान का आर्टिकल पच्चीस के अंदर कृपान भी लिखी हुई है। ये चीजें हर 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 चीज हर चीज वैलिड है।
कृपाण के लिए तो हम कह ही रहे हैं सर, लेकिन हम हमने इनको यही कहा था कि हमारे अफसर आ जाते हैं, हम आपको एंट्री करवा देंगे।
हर कोई बात नहीं, नहीं आप अभी तो टाइम है, नहीं नहीं कोई बात नहीं, एक बार हम भी।
ਇਸ ਦੀ ਜਾਣਕਾਰੀ ਮਿਲਦੇ ਹੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਸਾਬਕਾ ਪ੍ਰਧਾਨ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਪੁਲਿਸ ਨੂੰ ਦੱਸਿਆ ਕਿ ਕੜਾ ਸਿੱਖਾਂ ਦੇ ਪੰਜ ਕਕਾਰਾਂ ਸ਼ਾਮਿਲ ਹੈ, ਜਿਸ ਨੂੰ ਐਚਐਸਸੀ ਨੇ ਪ੍ਰੀਖਿਆ 'ਚ ਪਾਉਣ ਦੀ ਮਨਜ਼ੂਰੀ ਦਿੱਤੀ ਹੈ। ਅਤੇ ਆਖਿਰ ਕਾਫੀ ਬਹਿਸ ਤੇ ਧਾਰਮਿਕ ਪ੍ਰਾਵਧਾਨਾਂ ਨੂੰ ਸਮਝਣ ਤੋਂ ਬਾਅਦ ਪੁਲਿਸ ਤੇ ਪ੍ਰੀਖਿਆ ਅਧਿਕਾਰੀਆਂ ਨੇ ਨੌਜਵਾਨ ਨੂੰ ਕੜਾ ਤੇ ਕਿਰਪਾਨ ਸਹਿਤ ਪ੍ਰੀਖਿਆ 'ਚ ਬੈਠਣ ਦੀ ਇਜਾਜ਼ਤ ਦਿੱਤੀ ਤਾਂ ਮਾਮਲਾ ਸ਼ਾਂਤ ਹੋਇਆ। ਤੇ ਇਸ ਸਭ ਦੇ ਵਿਚਾਲੇ ਸੀਈਟੀ ਦੀ ਪ੍ਰੀਖਿਆ ਦੇ ਦੌਰਾਨ ਇੱਕ ਹੋਰ ਮਸਲਾ ਖੜਾ ਹੋ ਗਿਆ। ਕਰੀਬ ਢਾਈ ਸੌ ਉਮੀਦਵਾਰਾਂ ਦਾ ਭਵਿੱਖ ਲਟਕ ਗਿਆ ਹੈ, ਕਿਉਂਕਿ ਸੀਈਟੀ ਪ੍ਰੀਖਿਆ ਕੇਂਦਰ ਦੇ ਵਿੱਚ ਬਾਇਓਮੀਟ੍ਰਿਕ ਮਸ਼ੀਨ ਨਹੀਂ ਚੱਲੀ। ਜੀਂਦ ਦੇ ਮੋਤੀ ਲਾਲ ਨਹਿਰੂ ਸਕੂਲ ਦੇ ਵਿੱਚ ਸੈਂਟਰ ਬਣਾਇਆ ਗਿਆ ਸੀ, ਪਰ ਮਸ਼ੀਨ ਖਰਾਬ ਹੋ ਗਈ। ਮਸ਼ੀਨ ਖਰਾਬ ਹੋਣ ਕਰਕੇ ਉਮੀਦਵਾਰ ਅੰਗੂਠਾ ਨਹੀਂ ਲਾ ਸਕੇ। ਬਿਨਾਂ ਅੰਗੂਠਾ ਲਾਏ ਉਹ ਪ੍ਰੀਖਿਆ 'ਚ ਬੈਠੇ ਸੀ। ਬਾਅਦ 'ਚ ਇਹਨਾਂ ਉਮੀਦਵਾਰਾਂ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਕੁਝ ਉਮੀਦਵਾਰਾਂ ਦੇ ਬਾਇਓਮੀਟ੍ਰਿਕ ਨਿਸ਼ਾਨ ਲਏ ਗਏ ਸੀ।
पेपर देने आए सुबह की शिफ्ट के बच्चे हम। हमने पेपर दे रखा है, ये प्रूफ है, पेपर दे रखा है, अटेंडेंस नहीं लगी और हम पेपर दे के बाहर भी आ चुके हैं, लेकिन हमारी अटेंडेंस नहीं हुई। अब हम क्या करें, ये बताओ।
दो सौ ढाई सौ बच्चे इधर आए थे सुबह पेपर देने के लिए। सुबह एंट्री के टाइम भी एंट्री लेट करवाई गई और इधर पार्क में बिठाए रखे और बायोमेट्रिक की मशीन इनकी बिल्कुल खराब है, जिसको इन्होंने टेंडर दे रखा है, उनकी मशीन नहीं चल रही थी बिल्कुल भी। सुपरिटेंडेंट जो प्रधानाचार्य है, वो बोल रहे हैं हमारी जिम्मेवारी नहीं है, हमारी जिम्मेवारी है पेपर कंडक्ट करना। अभी लास्ट में जब हमारा पेपर भी ले लिया गया और ये बोले कि पेपर के बाद में आपकी बायोमेट्रिक करवा देंगे।
ਤੇ ਉਧਰ ਪੰਚਕੂਲਾ 'ਚ ਸੀਈਟੀ ਐਗਜ਼ਾਮ ਦੇ ਲਈ ਇੱਕ ਗਲਤ ਕੇਂਦਰ 'ਚ ਪਹੁੰਚੇ ਪ੍ਰੀਖਿਆਰਥੀ ਨੂੰ ਡੀਸੀਪੀ ਦੀ ਮਦਦ ਦੇ ਨਾਲ ਉੱਥੇ ਡੀਸੀਪੀ ਨੇ ਉਹਨਾਂ ਦੀ ਮਦਦ ਕੀਤੀ ਔਰ ਸਹੀ ਸੈਂਟਰ ਸੈਂਟਰ 'ਚ ਪਹੁੰਚਾਇਆ। ਤਾਂ ਕੇਂਦਰੀ ਮੰਤਰੀ ਮਨੋਹਰ ਲਾਲ ਵੀ ਉੱਥੇ ਸਥਿਤੀ ਦਾ ਜਾਇਜ਼ਾ ਲੈਂਦੇ ਨਜ਼ਰ ਆਏ। ਦਰਅਸਲ ਪੰਚਕੂਲਾ ਦੇ ਸੈਕਟਰ ਪੰਦਰਾਂ ਦੇ ਭਵਨ ਵਿਦਿਆਲਿਆ 'ਚ ਇੱਕ ਪ੍ਰੀਖਿਆਰਥੀ ਗਲਤੀ ਨਾਲ ਪਹੁੰਚ ਗਿਆ, ਜਦਕਿ ਉਸ ਦਾ ਵਾਸਤਵਿਕ ਕੇਂਦਰ ਉਸੇ ਸੈਕਟਰ ਦੇ ਦੂਜੇ ਸਕੂਲ 'ਚ ਸੀ। ਘਬਰਾਏ ਵਿਦਿਆਰਥੀ ਦੀ ਉਮੀਦ ਉਦੋਂ ਜਗੀ ਜਦੋਂ ਡਿਊਟੀ ਤੇ ਤੈਨਾਤ ਪੁਲਿਸ ਕਰਮੀਆਂ ਨੇ ਮਾਮਲਾ ਡੀਸੀਪੀ ਤੱਕ ਪਹੁੰਚਾਇਆ, ਜਿਸ ਤੋਂ ਬਾਅਦ ਡੀਸੀਪੀ ਸ੍ਰਿਸ਼ਟੀ ਗੁਪਤਾ ਨੇ ਤੁਰੰਤ ਆਪਣੀ ਐਸਕੌਰਟ ਗੱਡੀ ਲਾਈ ਤੇ ਪ੍ਰੀਖਿਆਰਥੀ ਨੂੰ ਕੁਝ ਹੀ ਮਿੰਟਾਂ 'ਚ ਸਹੀ ਪ੍ਰੀਖਿਆ ਕੇਂਦਰ ਤੇ ਪਹੁੰਚਾ ਦਿੱਤਾ। ਉਧਰ ਕੇਂਦਰੀ ਮੰਤਰੀ ਮਨੋਹਰ ਲਾਲ ਨੇ ਵੀ ਵੱਖ-ਵੱਖ ਸੀਈਟੀ ਕੇਂਦਰਾਂ ਦਾ ਦੌਰਾ ਕੀਤਾ।